ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸੈਕਿੰਡ ਨੰਬਰ ਸੇਲ ਅੱਜ ਆਪਣੀ, ਆਫਰ ਨੰਬਰ ਦੋ, ਤੇ ਬਹੁਤ ਸੋਹਣੀ ਜਿਹੀ ਕਲੈਕਸ਼ਨ ਲੈ ਕੇ ਆਏ ਆ। ਕਾਟਨ ਦੇ ਸੂਟ ਨੇ ਜੀ, ਇਹਨਾਂ ਵਿੱਚ ਤੁਹਾਨੂੰ ਬ੍ਰਾਂਡਡ ਪੀਸ ਦੇਵਾਂਗੇ ਅਸੀਂ। ਜੈ ਵਿਜੇ ਦੇ, ਕੇਸਰ ਕਰਾਚੀ ਦੇ, ਅਲੱਗ-ਅਲੱਗ ਬ੍ਰਾਂਡ ਨੇ ਜਿਹੜੇ ਅੱਜ ਦੇਵਾਂਗੇ। ਪ੍ਰਾਈਸ ਰਹੇਗਾ ਸਾਰੀ ਵੀਡੀਓ ਦਾ ਸਤਾਰਾਂ ਸੌ। ਜੋ ਵੀ ਸੂਟ ਤੁਹਾਨੂੰ ਪਸੰਦ ਹੈ, ਤੁਸੀਂ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਬਹੁਤ ਸੋਹਣੀ ਸੋਹਣੀ ਜਿਹੀ ਕਲੈਕਸ਼ਨ ਹੈ ਜੀ। ਸਾਰੇ ਹੀ ਸੂਟ ਦੋ ਹਜ਼ਾਰ ਪਲੱਸ ਵਾਲੇ ਰਹਿਣਗੇ, ਇਹਨਾਂ ਦੇ ਵਿੱਚ ਪੱਚੀ ਸੌ, ਸਤਾਈ ਸੌ ਵਾਲੇ ਸੂਟ ਰਹਿਣਗੇ, ਤੇ ਤੁਹਾਨੂੰ ਦਵਾਂਗੇ ਅਸੀਂ ਅੱਜ ਸਤਾਰਾਂ ਸੌ ਦੀ ਵੀਡੀਓ। ਖਾਦੀ ਕਾਟਨ ਸਟੱਫ ਹੈ ਬਹੁਤ ਸੋਹਣਾ ਇਹਦਾ, ਤੇ ਇਹ ਬਣਿਆ ਹੋਇਆ ਜੀ ਘੇਰਾ, ਠੀਕ ਹੈ, ਸਾਰੇ ਹੀ ਵਰਕ ਹੋਇਆ ਹੋਇਆ ਘੇਰੇ ਦੇ ਉੱਪਰ। ਇਹਦੇ ਨਾਲ ਡਾਰਕ ਸ਼ੇਡ ਦੇ ਵਿੱਚ ਸਲਵਾਰ ਰਹੇਗੀ, ਸਲਵਾਰ ਤੇ ਵੀ ਇਹ ਵਰਕ ਕੀਤਾ ਹੋਇਆ। ਇਹ ਹੈਗਾ ਜੀ ਇਹਦਾ ਬਾਟਿਕ ਪ੍ਰਿੰਟ ਦੇ ਵਿੱਚ ਦੁਪੱਟਾ, ਬਹੁਤ ਪਿਆਰਾ ਜਿਹਾ। ਸਤਾਰਾਂ ਸੌ 'ਚ ਰਹੇਗੀ ਅੱਜ ਦੀ ਵੀਡੀਓ। ਇਹ ਹੈਗਾ ਜੀ ਇਹਦਾ ਨੈਕਸਟ ਕਲਰ, ਜੈ ਵਿਜੇ ਬ੍ਰਾਂਡ ਹੈ ਇਹ ਵਾਲਾ, ਠੀਕ ਹੈ। ਇੱਕ ਕਲਰ ਤੁਹਾਨੂੰ ਇਹ ਮਿਲ ਜੇਗਾ, ਇਹ ਸੇਮ ਹੀ ਜਿਹੜਾ ਖੋਲਿਆ ਹੋਇਆ ਉਹਦੇ ਨਾਲ ਦਾ ਹੀ ਆ। ਇਹ ਵਾਲੇ ਹੈਗੇ ਨੇ ਜੀ ਸਤਾਰਾਂ ਸੌ ਦੇ ਵਿੱਚ। ਮੈਂ ਜਲਦੀ ਦਿਖਾਵਾਂਗੀ ਸੂਟ। ਇਹ ਸੂਟ ਹੈਗੇ ਨੇ ਜੀ ਬਹੁਤ ਪਿਆਰੇ, ਸਾਰੇ ਹੀ ਫਰੰਟ ਦੇ ਉੱਪਰ ਚਿਕਨ ਵਰਕ ਕੀਤਾ ਹੋਇਆ, ਫਰੰਟ ਬੈਕ ਸਾਰੀ ਹੀ ਸ਼ਰਟ ਦੇ ਵਿੱਚ ਚਿਕਨ ਵਰਕ ਆ। ਬਹੁਤ ਪਸੰਦ ਕੀਤੇ ਸੀ ਸਾਰਿਆਂ ਨੇ ਇਹ ਵਾਲਾ ਸਟੱਫ, ਬਹੁਤ ਸਾਰੀ ਕਾਲ ਆਈ ਸੀ, ਮੈਮ ਸਟੱਫ ਬਹੁਤ ਸੋਹਣਾ। ਰੀਵਾ ਬ੍ਰਾਂਡ ਦਾ ਸੂਟ ਹੈ ਜੀ, ਤੇ ਇਹ ਪਾਇਆ ਸੀ ਅਸੀਂ ਤਕਰੀਬਨ ਉੱਨੀ ਸੌ ਦੋ ਹਜ਼ਾਰ ਤੱਕ ਸੂਟ ਸੀਗਾ, ਤੇ ਅੱਜ ਤੁਹਾਨੂੰ ਸਤਾਰਾਂ ਸੌ 'ਚ ਦੇਵਾਂਗੇ, ਕਿਉਂਕਿ ਮੇਰੇ ਪਾਸੇ ਦੋ ਤਿੰਨ ਪੀਸ ਪਏ ਆ। ਇਹ ਸਟੱਫ ਬਹੁਤ ਫਾਈਨ ਆ। ਸੇਮ ਦੇ ਵਿੱਚ ਦੋ ਨੇ ਜੀ। ਨੈਕਸਟ ਇਹਦੇ ਵਿੱਚ ਡਿਜ਼ਾਈਨ, ਇਹ ਵੀ ਡਿਜ਼ਾਈਨ ਬਹੁਤ ਸੋਹਣਾ ਹੈ, ਕਾਟਨ ਦੇ ਦੁਪੱਟਿਆਂ ਨਾਲ ਇਹਨਾਂ ਦੇ ਬਹੁਤ ਸੋਹਣੇ ਜੇ। ਤੇ ਇੱਕ ਕਲਰ ਤੁਹਾਨੂੰ ਇਹ ਮਿਲ ਜੇਗਾ, ਇਹਦੇ ਨਾਲ ਕਰੀਮ ਕਲਰ ਦੀ ਸਲਵਾਰ ਆ। ਜੋ ਵੀ ਸੂਟ ਲੈਣਾ ਸਤਾਰਾਂ ਸੌ ਦੇ ਵਿੱਚ ਰਹੇਗਾ। ਬਹੁਤ ਪਿਆਰਾ ਸੂਟ ਹੈ ਜੀ। ਇਹ ਸੂਟ ਹੈਗੇ ਨੇ ਸਾਡੇ ਪੱਚੀ ਸੌ, ਸਤਾਈ ਸੌ ਵਾਲੇ, ਅਸੀਂ ਅੱਜ ਤੁਹਾਨੂੰ ਦਵਾਂਗੇ ਇਹ ਸੂਟ ਸਿਰਫ ਸਤਾਰਾਂ ਸੌ ਦੇ ਵਿੱਚ। ਪਿਓਰ ਮੁਡਾਲ ਦਾ ਸੂਟ ਹੈ ਇਹ, ਪ੍ਰਿੰਟਡ ਮੁਡਾਲ ਇੱਦਾਂ ਰਹੇਗਾ ਜੀ। ਇਹਦਾ ਫਰੰਟ ਘੇਰਾ ਬਹੁਤ ਸੋਹਣਾ ਬਣਿਆ ਹੋਇਆ। ਇਹਦੀ ਮਸਲੀਨ ਦੀ ਸਲਵਾਰ ਆ ਤੇ ਮੁਡਾਲ ਦਾ ਹੀ ਇਹਦਾ ਦੁਪੱਟਾ ਰਹੇਗਾ। ਠੀਕ ਹੈ, ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ, ਦੋਨੋਂ ਹੀ ਕਲਰ ਬਹੁਤ ਸੋਹਣੇ ਆ।
ਇਹ ਹੈਗੇ ਨੇ ਜੀ ਸਾਰੇ ਦੋ ਹਜ਼ਾਰ ਪੱਚੀ ਸੌ ਦੇ ਵਿੱਚ ਵਿੱਚ ਰੇਂਜ ਵਾਲੇ ਸੂਟ। ਬਹੁਤ ਸੋਹਣਾ ਪਿਓਰ ਮਸਲੀਨ ਦਾ ਸੂਟ ਆ, ਸਾਰਾ ਹੀ ਫਰੰਟ ਹਾਈਲਾਈਟ ਆ। ਕਿਸੇ ਨੇ ਪਾਉਣਾ ਤਾਂ ਇਹਨੂੰ ਸੈਮੀ ਫੰਕਸ਼ਨ ਤੇ ਵੀ ਪਾ ਸਕਦੇ ਹੋ, ਠੀਕ ਹੈ। ਮਸਲੀਨ ਦੇ ਦੁਪੱਟੇ ਨੇ ਲੰਮੇ ਚੌੜੇ, ਗ੍ਰੇ ਕਲਰ ਦੀ ਸਲਵਾਰ ਆ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਸਤਾਰਾਂ ਸੌ ਦਾ ਸੂਟ ਆ। ਪਿਓਰ ਕਾਟਨ, ਬਹੁਤ ਸੋਹਣਾ ਕਲਰ ਪ੍ਰਿੰਟ ਆ ਜੀ ਕਾਟਨ ਤੇ। ਫਰੰਟ ਦੇ ਵਿੱਚ ਇਹ ਮਸ਼ੀਨ ਵਰਕ ਕੀਤਾ ਹੋਇਆ। ਇਹ ਸਾਰਾ ਹੀ ਇਹ ਪ੍ਰਿੰਟ ਆ, ਪਰ ਲੇਸ ਦੀ ਤਰ੍ਹਾਂ ਲੁੱਕ ਲੱਗਦੀ ਆ। ਇਹ ਸਾਰਾ ਮਸ਼ੀਨੀ ਵਰਕ ਆ। ਇਹ ਸਲਵਾਰ ਆ ਜੀ ਤੇ ਇਹ ਹੈਗੇ ਨੇ ਮਸਲੀਨ ਦੇ ਇਹਨਾਂ ਦੇ ਨਾਲ ਬਹੁਤ ਸੋਹਣੇ ਜਿਹੇ ਲੰਮੇ ਚੌੜੇ ਜਿਹੇ ਦੁਪੱਟੇ। ਕਲਰ ਦੋ ਮਿਲ ਜਾਣਗੇ। ਇਹਦਾ ਸੈਕਿੰਡ ਕਲਰ ਆ, ਠੀਕ ਹੈ। ਨੈਕਸਟ ਦੇ ਰਹੇ ਹਾਂ। ਇਹ ਵੀ ਸੂਟ ਬਹੁਤ ਸੋਹਣਾ ਹੈ। ਘੇਰੇ ਤੇ ਵਰਕ ਹੈ ਜੀ। ਇਹ ਹੈਗੀ ਇਹਦੀ ਸਲਵਾਰ ਤੇ ਇਹ ਹੈਗਾ ਇਹਦਾ ਮਸਲੀਨ ਦਾ ਦੁਪੱਟਾ। ਇਹਦੇ ਵਿੱਚ ਕਲਰ ਬਹੁਤ ਸੋਹਣੇ ਸੋਹਣੇ ਆ। ਕੇਸਰ ਕਰਾਚੀ ਬ੍ਰਾਂਡ ਦੇ ਸੂਟ ਨੇ ਜੀ ਇਹ ਸਾਰੇ। ਫੁੱਲ ਗਰਲਿਸ਼ ਲੁੱਕ ਦੇ ਸੂਟ ਰਹਿਣਗੇ। ਕੁਛ ਇਦਾਂ ਦੀ ਲੁੱਕ ਆ। ਨੈਕਸਟ ਦੇ ਰਹੇ ਹਾਂ ਪਿਓਰ ਕਾਟਨ ਦੇ ਉੱਪਰ। ਇਹ ਸਾਰੇ ਮਸ਼ੀਨੀ ਵਰਕ ਕੀਤਾ ਹੋਇਆ ਇਸ ਤੇ। ਇਹ ਕਾਟਨ ਦਾ ਸੂਟ ਆ, ਬਹੁਤ ਸੋਹਣਾ ਜਿਹਾ। ਘੇਰੇ ਤੇ ਵੀ ਤੁਹਾਨੂੰ ਪੈਚ ਮਿਲੇਗਾ, ਠੀਕ ਹੈ। ਇਹ ਹੈਗੀ ਜੀ ਪਿਓਰ ਕਾਟਨ ਦੀ ਸਲਵਾਰ ਤੇ ਪਿਓਰ ਸ਼ਫੋਨ ਦਾ ਹੈਗਾ ਇਹਦਾ ਦੁਪੱਟਾ। ਕੁਛ ਇਦਾਂ ਦੀ ਲੁੱਕ ਹੈ ਜੀ। ਸੇਮ ਦੇ ਵੀ ਤੁਹਾਨੂੰ ਦੋ ਸੂਟ ਮਿਲ ਜਾਣਗੇ। Pure cotton office wear suit ਨੇ, ਵਿਦਆਊਟ ਲਾਈਨਿੰਗ। ਘੇਰੇ ਨੈਕ ਦੇ ਉੱਪਰ ਬਹੁਤ ਸੋਹਣਾ ਵਰਕ ਹੈ। ਇਹ ਹੈਗਾ ਜੀ ਇਹਦਾ ਬਹੁਤ ਪਿਆਰਾ ਜਿਹਾ ਦੁਪੱਟਾ, ਸੌਰੀ ਘੇਰਾ, ਸਲਵਾਰ ਤੇ ਕਾਟਨ ਦਾ ਬਹੁਤ ਸੋਹਣਾ ਜਿਹਾ ਦੁਪੱਟਾ, ਲੰਮਾ ਚੌੜਾ ਦੁਪੱਟਾ ਪਿਓਰ ਕਾਟਨ ਦਾ। ਇਹਦੇ ਵਿੱਚ ਤੁਹਾਨੂੰ ਸੈਕਿੰਡ ਕਲਰ ਮਿਲ ਜਾਏਗਾ। ਪਿਓਰ ਲੀਲਨ ਦਾ ਬਹੁਤ ਸੋਹਣਾ ਜਿਹਾ ਸੂਟ ਆ।
ਫਰੰਟ ਵਰਕ ਦੇ ਨਾਲ ਅਸੀਂ ਲਗਾਈ ਹੋਈ ਹੈ ਜੀ ਬ੍ਰਾਂਡਡ ਸੂਟਾਂ ਦੇ ਉੱਪਰ ਸੇਲ। ਬਹੁਤ ਸੋਹਣੇ ਸੋਹਣੇ ਜਿਹੇ ਸੂਟ ਨੇ। ਮੈਂ ਸੇਮ ਡੇ ਹੀ ਦੋ ਵੀਡੀਓ ਬਣਾ ਰਹੀ ਹਾਂ ਤੇ ਹਲੇ ਮੈਨੂੰ ਅਸੀਂ ਅੱਜ ਅਪਲੋਡ ਕੀਤੀ ਆ ਵੀਡੀਓ ਜਿਹੜੀ ਪਾਈ ਆ ਹੁਣੇ, ਇਹ ਮੈਂ ਸੈਕਿੰਡ ਡੇ ਲਈ ਬਣਾ ਰਹੀ ਹਾਂ ਵੀਡੀਓ ਤੇ ਉਹਦਾ ਰਿਸਪੌਂਸ ਹਲੇ ਮੈਨੂੰ ਕੁਛ ਨਹੀਂ ਪਤਾ ਕਿੱਦਾਂ ਦਾ ਹੈ, ਕਿਉਂਕਿ ਇਹ ਸਾਢੇ ਕੁ ਬਾਰਾਂ ਹੋਏ ਆ ਮੇਰੇ ਕੋਲ ਮੈਂ ਵੀਡੀਓ ਬਣਾ ਰਹੀ ਹਾਂ ਜਦੋਂ, ਤੇ ਤੁਹਾਨੂੰ ਕੱਲ੍ਹ ਵਾਲੀ ਵੀਡੀਓ 'ਚ ਦੱਸਾਂਗੇ ਜੀ ਇਹਨਾਂ ਦਾ ਰਿਸਪੌਂਸ ਕਿੱਦਾਂ ਰਹਿੰਦਾ। ਬਹੁਤ ਸੋਹਣਾ ਪਿਓਰ ਕਾਟਨ ਦਾ ਸੂਟ, ਡਿਜ਼ਾਈਨਰ ਜਿਹਾ ਪੀਸ ਬਣੇਗਾ, ਸਾਰਾ ਹੀ ਲੇਸ ਵਰਕ ਕੀਤਾ ਹੋਇਆ। ਇਹ ਸਲਵਾਰ ਇਹਦੇ ਨਾਲ ਗਾਜਰੀ ਕਲਰ ਦੀ ਤੇ ਬਹੁਤ ਪਿਆਰਾ ਪ੍ਰਿੰਟਡ ਦੁਪੱਟਾ ਮਸਲੀਨ ਦਾ। ਕਲਰ ਆਪਸ਼ਨ ਇਹ 'ਚ ਦੋ ਮਿਲ ਜਾਣਗੇ, ਇਹਦੇ ਨਾਲ ਰਸਟ ਕਲਰ ਦੀ ਸਲਵਾਰ ਆ ਜਾਏਗੀ। ਠੀਕ ਹੈ ਜੀ, ਸਤਾਰਾਂ ਸੌ ਦੇ ਵਿੱਚ ਅੱਜ ਦੀ ਸਾਰੀ ਵੀਡੀਓ। ਨੈਕਸਟ ਦੇ ਰਹੇ ਹਾਂ, ਵਾਈਟ ਕਲਰ ਦੇ ਉੱਪਰ ਸੂਟ ਹੈ ਜੀ, ਘੇਰੇ ਤੇ ਔਰਗੈਂਜ਼ਾ ਲੱਗਿਆ ਹੋਇਆ, ਕਰੀਮ ਕਲਰ ਦੀ ਸਲਵਾਰ ਆ, ਪਿਓਰ ਸ਼ਫੋਨ ਦਾ ਦੁਪੱਟਾ। ਇਹਦਾ ਸੈਕਿੰਡ ਕਲਰ, ਇਹਦਾ ਦੁਪੱਟਾ। ਇਹ ਵੀ ਸੂਟ ਬਹੁਤ ਸੋਹਣੇ ਆ ਪਿਓਰ ਕਾਟਨ ਦੇ, ਬਹੁਤ ਪਿਆਰਾ ਪੀਸ ਆ। ਪਲੇਨ ਸਲਵਾਰਾਂ ਇਹਨਾਂ ਦੇ ਨਾਲ ਇੱਦਾਂ ਰਹਿਣਗੀਆਂ ਜੀ। ਇਹ ਵੀ ਸੂਟ ਬਹੁਤ ਸੋਹਣਾ ਜੀ, ਕਾਟਨ ਦੇ ਦੁਪੱਟਿਆਂ ਦੇ ਨਾਲ, ਪਿਓਰ ਕਾਟਨ ਦਾ ਸੂਟ ਹੈ ਇਹ। ਬਹੁਤ ਸੋਹਣੀ ਲੁੱਕ ਹੈ, ਸਾਰੇ ਥ੍ਰੈਡ ਵਰਕ ਹੋਇਆ ਵਾ ਲਾਈਨਾਂ ਦੇ ਨਾਲ। ਠੀਕ ਹੈ, ਗ੍ਰੇ ਦੇ ਵਿੱਚ ਤੁਹਾਨੂੰ ਦੋ ਸੂਟ ਮਿਲ ਜਾਣਗੇ। ਇਹ ਹੈਗੇ ਨੇ ਜੀ ਇਹ 'ਚ ਤਿੰਨ ਚਾਰ ਕਲਰ। ਮਸਲੀਨ ਦਾ ਸੂਟ ਆ, ਇਹ ਹੈਗਾ ਜੀ ਮਸਲੀਨ ਦਾ ਸੂਟ, ਸਤਾਰਾਂ ਸੌ ਦੇ ਵਿੱਚ ਮਿਲੇਗਾ ਤੁਹਾਨੂੰ। ਤੇ ਇਹ ਹੈਗਾ ਇਹਦਾ ਮਸਲੀਨ ਦਾ ਹੀ ਦੁਪੱਟਾ। ਇਹਦੇ ਵਿੱਚ ਕਲਰ ਤੁਹਾਨੂੰ ਦੋ ਮਿਲ ਜਾਣਗੇ। ਠੀਕ ਹੈ ਜੀ, ਨੈਕਸਟ ਦੇ ਰਹੇ ਹਾਂ, ਇਹਨੂੰ ਤੁਸੀਂ ਸੈਮੀ ਫੰਕਸ਼ਨ 'ਚ ਪਾ ਸਕਦੇ ਹੋ। ਮਸਲੀਨ ਦਾ ਸੂਟ ਆ, ਨੈਕ ਦੇ ਉੱਪਰ ਵੀ ਨੈਕ ਤੇ ਬਹੁਤ ਸੋਹਣਾ ਡਿਜ਼ਾਈਨ ਆ, ਠੀਕ ਹੈ। ਇਹ ਹੈਗੀ ਹੈ ਜੀ ਇਹਦੀ ਸਲਵਾਰ। ਗਰਲਿਸ਼ ਲੁੱਕ ਦਾ ਸੂਟ ਆ। ਦੁਪੱਟੇ ਦੇ ਫੋਰ ਸਾਈਡ ਬਹੁਤ ਸੋਹਣਾ ਵਰਕ ਹੈ, ਕੰਟਰਾਸਟ ਦੁਪੱਟੇ ਨੇ ਇਹਨਾਂ ਦੇ ਨਾਲ। ਦੁਪੱਟੇ ਦੀ ਵਿੱਥ ਘੱਟ ਹੋਏਗੀ, ਲੈਂਥ ਪੂਰੀ ਆ। ਇਹ ਗਰਲਿਸ਼ ਲੁੱਕ ਦੇ ਸੂਟ ਨੇ। ਇਹਦੇ ਨਾਲ ਸੇਮ ਹੀ ਸੇਮ ਦੇ ਵਿੱਚ ਦੋ ਸੂਟ ਨੇ। ਪਿਓਰ ਮਸਲੀਨ ਦਾ ਸੂਟ, ਠੀਕ ਹੈ ਜੀ। ਵਾਹਿਗੁਰੂ। ਇਹ ਹੈਗਾ ਜੀ ਬਹੁਤ ਸੋਹਣਾ ਜਿਹਾ ਦੁਪੱਟਾ ਬਲੈਕ ਕਲਰ ਦੀ ਸਲਵਾਰ ਦੇ ਨਾਲ। ਡਿਜ਼ਾਈਨਿੰਗ ਬਹੁਤ ਸੋਹਣੀ ਆ। ਨੈਕਸਟ ਸੂਟ ਦੇ ਉੱਪਰ ਸਾਰੇ ਵਰਕ ਕੀਤਾ ਹੋਇਆ। ਇਹ ਦੁਪੱਟਾ ਇਹਦੇ ਨਾਲ ਪ੍ਰਿੰਟਡ। ਇਹ ਸੂਟ ਵੀ ਤੁਹਾਨੂੰ ਕਾਟਨ ਤੇ ਮਿਲੇਗਾ। ਇੱਦਾਂ ਹੈਗਾ ਜੀ ਇਹ ਸੂਟ। ਇਹ ਮਸਲੀਨ ਦਾ ਇਹਦੇ ਨਾਲ ਦੁਪੱਟਾ। ਇਸ ਕਲਰ ਦੋ, ਤਿੰਨ ਤੇ ਇੱਕ ਹੈਗਾ। ਇਹ ਤਿੰਨੋਂ ਹੀ ਕਲਰ ਨੇ ਇਹਦੇ ਵਿੱਚ। ਬਹੁਤ ਸੋਹਣਾ ਜਿਹਾ ਸੂਟ ਮਸਲੀਨ ਦੇ ਦੁਪੱਟੇ ਦੇ ਨਾਲ। ਸਾਰੇ ਹੀ ਸੂਟ ਤੁਹਾਨੂੰ ਸਤਾਰਾਂ ਸੌ ਚ ਮਿਲਣਗੇ। ਇਹਦੇ ਵਿੱਚ ਤਿੰਨ ਕਲਰ ਨੇ। ਇਹ ਹੈਗਾ ਜੀ ਕਾਟਨ ਦਾ ਸੂਟ। ਇੱਦਾਂ ਪ੍ਰਿੰਟਡ, ਉੱਪਰ ਆਰੀ ਵਰਕ ਦਾ ਹਾਈਲਾਈਟ ਕੀਤਾ ਹੋਇਆ ਪ੍ਰਿੰਟ ਦੇ ਉੱਪਰ, ਠੀਕ ਹੈ। ਤੇ ਇਹਨਾਂ ਦੇ ਨਾਲ ਪਿਓਰ ਦੇ ਦੁਪੱਟੇ ਆ। ਇਹ ਸੂਟ ਵੀ ਤੁਹਾਨੂੰ ਕਾਟਨ ਤੇ ਮਿਲੇਗਾ, ਠੀਕ ਹੈ ਜੀ। ਇਹ ਹੈਗਾ ਸਾਰਾ ਹੀ ਇਹਦਾ ਮਸ਼ੀਨੀ ਵਰਕ ਮਸਲੀਨ ਦੇ ਦੁਪੱਟੇ ਦੇ ਨਾਲ। ਬਹੁਤ ਸੋਹਣਾ ਸੂਟ ਆ। ਇਹ ਵੀ ਸੂਟ ਬਹੁਤ ਸੋਹਣਾ ਹੈ। ਪ੍ਰਿੰਟ ਵੀ ਬਹੁਤ ਸੋਹਣਾ ਹੈ ਤੇ ਘੇਰੇ ਨੂੰ ਵੀ ਸਾਰੇ ਨੂੰ ਹਾਈਲਾਈਟ ਕੀਤਾ ਹੋਇਆ। ਕਲਰ ਵੀ ਬਹੁਤ ਸੋਹਣਾ ਹੈ।
ਪਿਓਰ ਮਸਲੀਨ ਦਾ ਦੁਪੱਟਾ। ਇਸ ਤੁਹਾਨੂੰ ਦੋ ਕਲਰ ਮਿਲ ਜਾਣਗੇ, ਦੋਨੋਂ ਹੀ ਕਲਰ ਬਹੁਤ ਸੋਹਣੇ ਆ। ਕਾਟਨ ਦਾ ਸੂਟ ਹੈ ਜੀ। ਕੋਈ ਸੂਟ ਪੱਚੀ ਸੌ ਪ੍ਰਾਈਸ ਵਾਲਾ, ਕੋਈ ਦੋ ਹਜ਼ਾਰ ਪ੍ਰਾਈਸ ਵਾਲਾ, ਜਿਹੜੀ ਅੱਜ ਅਸੀਂ ਤੁਹਾਨੂੰ ਸਤਾਰਾਂ ਸੌ ਚ ਦੇ ਰਹੇ ਹਾਂ। ਸਟੱਫ ਸਭ ਦਾ ਤੁਹਾਨੂੰ ਬੈਸਟ ਮਿਲੇਗਾ। ਕਾਟਨ ਦੀ ਸਲਵਾਰ ਆ ਜੀ, ਪਿਓਰ ਦਾ ਦੁਪੱਟਾ, ਦੁਪੱਟਾ ਬਹੁਤ ਸ਼ਾਨਦਾਰ ਆ। ਕੁਛ ਇਦਾਂ ਦੀ ਲੁੱਕ ਆ। ਇਸ ਕਲਰ ਇੱਕੇ ਮਿਲ ਜਾਏਗਾ। ਬਹੁਤ ਪਿਆਰਾ ਜਿਹਾ ਸਟੱਫ ਆ ਪਿਓਰ ਕਾਟਨ ਦੇ ਉੱਪਰ। ਸਾਰੇ ਸੂਟ ਵਰਕ ਹੈ, ਜਿੰਨਾ ਵੀ ਪ੍ਰਿੰਟ ਆ ਸਾਰਾ ਹੀ ਵਰਕ ਕੀਤਾ ਹੋਇਆ। ਪਿਓਰ ਦੇ ਦੁਪੱਟਿਆਂ ਦੇ ਨਾਲ ਨੇ ਜ਼ਿਆਦਾਤਰ ਅੱਜ ਦੇ ਸੂਟ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਸਾਰੇ ਹੀ ਸੂਟ ਬ੍ਰਾਂਡਡ ਨੇ, ਜਿਹੜਾ ਵੀ ਤੁਸੀਂ ਲੈਣਾ। ਆਰੀ ਵਰਕ ਹੈ ਇਸ ਤੇ, ਮਸ਼ੀਨ ਵਰਕ ਹੈ ਜੀ, ਪਿਓਰ ਦਾ ਦੁਪੱਟਾ, ਕਲਰ ਦੋ। ਇਹ ਹੈਗਾ ਬਹੁਤ ਸੋਹਣਾ ਜਿਹਾ ਸੂਟ, ਪ੍ਰਿੰਟ ਬਹੁਤ ਸੋਹਣਾ, ਘੇਰੇ ਤੇ ਵਰਕ ਹੈ ਤੇ ਸਲਵਾਰ ਹੈ ਪਲੇਨ, ਪਿਓਰ ਦੇ ਦੁਪੱਟੇ ਦੇ ਨਾਲ ਹੈ ਇਹ ਵਾਲਾ ਸੂਟ ਵੀ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ, ਦੁਪੱਟੇ ਪਿਓਰ ਦੇ ਨਾਲ। ਤੇ ਇਦਾਂ ਦੇ ਨਾਲ ਦੇ ਹੀ ਨੇ ਇਹ ਵਾਲੇ ਸੂਟ ਵੀ। ਇੱਦਾਂ ਪਲੇਨ ਸਲਵਾਰਾਂ ਦੇ ਨਾਲ ਹੀ ਪ੍ਰਿੰਟ ਆ ਜਾਏਗਾ ਜੀ। ਇਹਦੀ ਇਸ ਕਲਰ ਦੀ ਸਲਵਾਰ ਆ, ਇਹ ਰੈੱਡ ਮੈਰੂਨ, ਠੀਕ ਹੈ। ਇਹ ਵਾਲੇ ਇਹਦੇ ਕਲਰ, ਠੀਕ ਹੈ। ਬਹੁਤ ਸੋਹਣੇ ਸੂਟ ਨੇ ਪਿਓਰ ਕਾਟਨ ਦੇ। ਦੇਖੋ ਕਿੰਨਾ ਸੋਹਣਾ ਪ੍ਰਿੰਟ ਆ ਬਲੈਕ ਐਂਡ ਵਾਈਟ ਦੇ ਵਿੱਚ। ਇਹਦੇ ਨਾਲ ਸਲਵਾਰ ਹੈਗੀ ਆ ਜੀ ਵਾਈਟ ਕਲਰ ਦੀ, ਪਿਓਰ ਦਾ ਦੁਪੱਟਾ ਤੇ ਇੱਕ ਇਹ ਵੀ ਪ੍ਰਿੰਟ ਬਹੁਤ ਸੋਹਣਾ, ਇਹਦੇ ਨਾਲ ਹੀ ਗਾਜਰੀ ਕਲਰ ਦੀ ਸਲਵਾਰ ਆ। ਇਹ ਸਾਰੇ ਪਿਓਰ ਦੁਪੱਟਿਆਂ ਦੇ ਨਾਲ ਆ। ਪਿਓਰ ਕਾਟਨ ਦਾ ਸੂਟ, ਬਹੁਤ ਸੋਹਣਾ ਸੂਟ ਆ। ਵਰਕ ਦੇਖੋ ਕਿੰਨਾ ਸੋਹਣਾ ਹੋਇਆ ਹੋਇਆ, ਡਿਜ਼ਾਈਨਿੰਗ ਵੀ ਬਹੁਤ ਸੋਹਣੀ ਹੈ। ਸਲਵਾਰ ਹੈ ਜੀ ਇਹਦੇ ਨਾਲ ਤੇ ਪਿਓਰ ਦਾ ਹੈਗਾ ਦੁਪੱਟਾ।
ਪਿਓਰ ਕਾਟਨ ਦਾ ਸੂਟ ਆ। ਨੈਕ ਦੇ ਉੱਪਰ ਇਦਾਂ ਵਰਕ ਮਿਲ ਜਾਏਗਾ ਤੁਹਾਨੂੰ, ਠੀਕ ਹੈ। ਇਹ ਹੈਗੀ ਹੈ ਜੀ ਸਲਵਾਰ ਤੇ ਪਿਓਰ ਕਾਟਨ ਦਾ ਦੁਪੱਟਾ ਇਹਦੇ ਨਾਲ। ਫੁੱਲ ਗਰਲਿਸ਼ ਲੁੱਕ ਦਾ ਸੂਟ ਆ। ਇਹ ਹੈਗਾ ਜੀ ਵੂਮੈਨ ਦਾ ਸੂਟ, ਠੀਕ ਹੈ। ਇਹ ਬਹੁਤ ਪਿਆਰਾ ਜਿਹਾ ਵਰਕ ਹੈ, ਪਿਓਰ ਦਾ ਦੁਪੱਟਾ ਇਹਦੇ ਨਾਲ ਵੀ। ਨੈਕਸਟ ਦੇ ਰਹੇ ਹਾਂ ਤੁਹਾਨੂੰ ਇਹ ਪ੍ਰਿੰਟਡ ਸ਼ਰਟ ਆ। ਇਹ ਹੈਗੀ ਹੈ ਜੀ ਇਹਦੀ ਸਲਵਾਰ। ਸਲਵਾਰ ਦੇ ਪੌਂਚਿਆਂ ਤੇ ਹੈਗਾ ਵਰਕ ਤੇ ਪਿਓਰ ਦਾ ਹੈਗਾ ਜੀ ਦੁਪੱਟਾ। ਇਹਦੇ ਵਿੱਚ ਤੁਹਾਨੂੰ ਦੋ ਮਿਲ ਜਾਣਗੇ ਸੂਟ, ਇੱਕ ਕਲਰ ਇਹ ਵਾਲਾ ਤੇ ਇਹਦੇ ਨਾਲ ਇਹ ਹੈਗੀ ਹੈ ਜੀ ਸਲਵਾਰ, ਠੀਕ ਹੈ। ਇਹਦੇ ਸਲਵਾਰ ਦੇ ਪੌਂਚਿਆਂ ਤੇ ਵਰਕ ਆ। ਇਹ ਹੈਗਾ ਇਹਦਾ ਦੁਪੱਟਾ। ਬਹੁਤ ਸੋਹਣਾ ਸਟੱਫ ਹੈ ਇਹ, ਮਸਲੀਨ ਕਰੇਪ ਹੈ ਇਹ, ਇਹਨੂੰ ਮਸਲੀਨ ਕਰੇਪ ਬੋਲਦੇ ਆ। ਇਹ ਸੂਟ ਦੀ ਫਿਟਿੰਗ ਬਹੁਤ ਸੋਹਣੀ ਆਉਂਦੀ ਆ, ਡਿਜ਼ਾਈਨ ਬਹੁਤ ਸੋਹਣਾ ਹੈ। ਤੇ ਇਹ ਹੈਗਾ ਜੀ ਇਹਦਾ ਬਹੁਤ ਪਿਆਰਾ ਜਿਹਾ ਦੁਪੱਟਾ। ਸਤਾਰਾਂ ਸੌ ਦੇ ਵਿੱਚ ਸੂਟ ਆ। ਨੈਕਸਟ ਹੈਗਾ ਪਿਓਰ ਕਾਟਨ ਤੇ ਇਹ ਜਿਹੜਾ ਅਸੀਂ ਮੁਡਾਲ ਤੇ ਦਿਖਾਉਂਦੇ ਹੁੰਨੇ ਆ ਉਹ ਵਾਲਾ ਇਹਦਾ ਡਿਜ਼ਾਈਨ ਆ, ਪਿਓਰ ਦੇ ਦੁਪੱਟੇ ਦੇ ਨਾਲ। ਯੈਲੋ ਕਲਰ ਦਾ ਕਾਟਨ ਦਾ, ਪਿਓਰ ਕਾਟਨ ਦਾ ਸੂਟ ਆ। ਨੈਕ ਤੇ ਵਰਕ ਆ, ਲੇਸ ਵਰਕ ਹੋਇਆ ਹੋਇਆ ਸਾਰੇ ਸੂਟ ਤੇ, ਮੈਚਿੰਗ ਸਲਵਾਰ ਆ, ਕੋਟੇ ਡੋਰੀ ਦਾ ਬਹੁਤ ਸੋਹਣਾ ਜਿਹਾ ਇਹਦਾ ਦੁਪੱਟਾ। ਨੈਕਸਟ ਸੂਟ ਦਿੰਦੇ ਆ ਜੀ ਤੁਹਾਨੂੰ, ਪੈਰਟ ਜਿਹੇ ਸ਼ੇਡ ਦੇ ਵਿੱਚ ਸੂਟ ਹੈ ਇਹ। ਇਹ ਵਿਦਆਊਟ ਲਾਈਨਿੰਗ ਸੂਟ ਬਣੇਗਾ ਕਾਟਨ ਦਾ। ਇਦਾਂ ਹੈਗਾ ਇਹਦਾ ਨੈਕ ਬਣਿਆ ਹੋਇਆ, ਇਹ ਘੇਰਾ ਜੀ ਇਹਦਾ ਤੇ ਸਲਵਾਰ ਤੇ ਵਰਕ ਮਿਲ ਜਾਏਗਾ ਤੁਹਾਨੂੰ। ਇਹ ਸਲਵਾਰ ਦੇ ਪੌਂਚਿਆਂ ਤੇ ਵਰਕ ਆ, ਪਿਓਰ ਕਾਟਨ ਦਾ ਦੁਪੱਟਾ। ਸਤਾਰਾਂ ਸੌ ਪ੍ਰਾਈਸ ਦੇ ਵਿੱਚ ਆ ਸੂਟ ਇਹ ਵੀ। ਇਹ ਹੈਗਾ ਜੀ ਰਾਖੀ ਬ੍ਰਾਂਡ, ਸੌਰੀ ਕੇਸਰ ਕਰਾਚੀ ਬ੍ਰਾਂਡ ਦਾ ਸੂਟ। ਇਹ ਘੇਰਾ ਬਣਿਆ ਹੋਇਆ, pure cotton without lining suit ਬਣੇਗਾ।
ਇਹ ਵੀ ਪਿਓਰ ਕਾਟਨ ਦਾ ਸੂਟ ਆ, ਇਹ ਵੀ ਬਹੁਤ ਸੋਹਣਾ ਬਣਿਆ ਹੋਇਆ। ਖੋਲ ਕੇ ਦਿਖਾ ਦਿੰਦੇ ਆ। ਬਲੈਕ ਕਲਰ ਦੀ ਸਲਵਾਰ ਹੈ ਇਹਦੇ ਨਾਲ ਤੇ ਇਦਾਂ ਜੀ ਸੂਟ ਇਹ ਪਿਓਰ ਕਾਟਨ ਦੇ ਉੱਪਰ ਗਰਲਿਸ਼ ਲੁੱਕ ਦਾ ਸੂਟ ਆ। ਇਦਾਂ ਹੈਗਾ ਇਹਦਾ ਦੁਪੱਟਾ। ਇਹ ਵੀ ਤੁਹਾਨੂੰ ਪਿਓਰ ਕਾਟਨ ਤੇ। ਇਹ ਸਾਰੇ ਸੂਟ ਸਤਾਰਾਂ ਸਤਾਰਾਂ ਸੌ ਦੇ ਵਿੱਚ ਨੇ। ਤੁਸੀਂ ਜਿਹੜਾ ਵੀ ਸੂਟ ਲੈਣਾ ਉਸ ਦੀ ਪਿਕ ਸੈਂਡ ਕਰ ਸਕਦੇ ਹੋ। ਜੇ ਨਹੀਂ ਹੈਗਾ ਤਾਂ ਤੁਸੀਂ ਇੱਕ ਦੋ ਸੂਟਾਂ ਦੀ ਐਕਸਟਰਾ ਪਿਕ ਸੈਂਡ ਕਰ ਸਕਦੇ ਹੋ। ਇੰਨੀ ਵੀਡੀਓ ਦੇ ਵਿੱਚੋਂ ਘੱਟ ਤੋਂ ਘੱਟ ਇਹ ਸੌ ਸਵਾ ਸੌ ਸੂਟ ਆ ਤੇ ਇਹਨਾਂ ਦੇ ਵਿੱਚੋਂ ਤੁਸੀਂ ਦੋ ਤਿੰਨ ਸੂਟ ਤਾਂ ਤੁਹਾਨੂੰ ਪਸੰਦ ਹੋਣਗੇ। ਇਕੱਠੀ ਫੋਟੋ ਲੈ ਲਿਓ, ਜਿਹੜਾ ਤੁਹਾਨੂੰ ਫਸਟ ਪਸੰਦ ਆ ਪਹਿਲਾਂ ਉਹਦੀ ਪਾ ਦਿਓ, ਨੈਕਸਟ ਫਿਰ ਨੈਕਸਟ ਹੀ ਪਾ ਦਿਓ, ਕੋਈ ਨਾ ਕੋਈ ਸੂਟ ਤਾਂ ਮਿਲ ਹੀ ਜਾਏਗਾ। ਬਹੁਤ ਸੋਹਣਾ ਸਟੱਫ ਆ ਤੇ ਬਹੁਤ ਪਿਆਰਾ ਜਿਹਾ ਸੂਟ ਆ। ਇਹਦੀ ਕਾਫੀ ਸਾਰੀ ਡਿਮਾਂਡ ਸੀਗੀ ਸਾਡੇ ਕੋਲ ਸੂਟ ਦੇ। ਲਾਸਟ ਹੀ ਪੀਸ ਆ। ਨੈਕ ਦੇ ਉੱਪਰ ਵਰਕ ਆ, ਘੇਰਾ ਬਹੁਤ ਸੋਹਣਾ ਵਰਕ ਹੈ। ਇਹ ਸਲਵਾਰ ਆ ਜੀ, ਇਹ ਮਸਲੀਨ ਦਾ ਦੁਪੱਟਾ। ਇਹ ਮਸਲੀਨ ਦੇ ਉੱਪਰ ਆ ਜੀ ਸੂਟ, ਬਹੁਤ ਸੋਹਣਾ ਜਿਹਾ। ਸੀ ਗ੍ਰੀਨ ਜਿਹਾ ਕਲਰ ਦੀ ਇਹਦੀ ਸਲਵਾਰ ਆ, ਪ੍ਰਿੰਟ ਬਹੁਤ ਪਿਆਰਾ, ਮਸਲੀਨ ਦਾ ਦੁਪੱਟਾ। ਦੇਖੋ, ਇਹਨੂੰ ਪਾਕਿਸਤਾਨੀ ਸੂਟ ਬਹੁਤ ਸੋਹਣਾ ਬਣੇਗਾ। ਇਹਦੇ ਨਾਲ ਵੀ ਮਸਲੀਨ ਦਾ ਦੁਪੱਟਾ। ਇਹ ਮਸਲੀਨ ਦਾ ਸੂਟ ਆ, ਆਰਟੈਕਸ ਦਾ ਸੂਟ ਆ ਜੀ ਮਸਲੀਨ ਦਾ। ਪਲੇਨ ਸਲਵਾਰ ਇਹਦੇ ਨਾਲ ਤੇ ਮਸਲੀਨ ਦਾ ਹੀ ਦੁਪੱਟਾ ਰਹੇਗਾ। ਇਹ ਵੀ ਮਸਲੀਨ ਦਾ ਸੂਟ ਆ, ਘੇਰਾ ਬਣਿਆ ਹੋਇਆ ਬਹੁਤ ਸੋਹਣਾ, ਸੈਮੀ ਪਾਰਟੀ ਵੀਅਰ ਸੋਹਣੇ ਆ ਸੂਟ ਇਹ। ਇਹਦੇ ਨਾਲ ਇਹ ਦੁਪੱਟਾ। ਕਾਟਨ ਦਾ ਸੂਟ ਆ, ਸਾਰੇ ਫਰੰਟ ਦੇ ਵਿੱਚ ਵਰਕ ਰਹੇਗਾ। ਇਸ ਦੇ ਅਕੋਰਡਿੰਗ ਵੀ ਸੂਟ ਸੋਹਣਾ ਹੈ।
ਕਾਟਨ ਦਾ ਦੁਪੱਟਾ। ਇੱਕ ਸੂਟ ਤੁਹਾਨੂੰ ਇਹ ਮਿਲ ਜਾਏਗਾ ਜੀ। ਇਹ ਸ਼ਰਟ ਆ, ਇਹ ਸਲਵਾਰ ਆ, ਸਿਮਰਨ ਬ੍ਰਾਂਡ ਦਾ ਸੂਟ ਆ। ਇਹਦੀ ਇਦਾਂ ਦੀ ਲੁੱਕ ਆ ਜਾਏਗੀ। ਇਹ ਹੈਗਾ ਪਿਓਰ ਕਾਟਨ ਦਾ ਸੂਟ, ਘੇਰਾ ਵਰਕ ਆ, ਇਹ ਸਲਵਾਰ ਆ ਤੇ ਪਿਓਰ ਕਾਟਨ ਦਾ ਦੁਪੱਟਾ। ਹਾਂਜੀ, ਉਮੀਦ ਕਰਦੀ ਹਾਂ ਕਲੈਕਸ਼ਨ ਪਸੰਦ ਆਈ ਹੋਏਗੀ। ਜੋ ਵੀ ਸੂਟ ਪਸੰਦ ਆ, ਤੁਸੀਂ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ ਤੇ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you so much.